ਜਵੱਦੀ ਕਲਾਂ ਵਾਲੇ ਨਿਰੰਜਨ ਸਿੰਘ ਜੀ ਨੇ ਜਿਹੜੇ, ਉਹਨਾਂ ਦਾ ਕੀਰਤਨ ਮੈਂ ਪਹਿਲਾਂ ਵੀ ਬਹੁਤ ਸੁਣਦਾ ਸੀ, ਹੁਣ ਵੀ ਸੁਣਦਾ।
ਤੁਝ ਬਿਨ ਕਵਣ ਹਮਾਰਾ, ਮੇਰੇ ਪ੍ਰੀਤਮ ਪ੍ਰਾਣ ਆਧਾਰਾ।
ਕਈ ਵਾਰੀ ਜਦੋਂ ਮੈਂ ਜਾਂਦਾ ਹੁੰਦਾ ਸੀਗਾ ਫਾਰਮੇਸੀ ਡਰਬੀ ਜਾਂਦਾ, ਤਾਂ ਮੈਂ ਉਦੋਂ ਨਾ ਬੀਟਸ ਦੇ ਹੈੱਡਫੋਨ ਨਵੇਂ ਨਵੇਂ ਚੱਲੇ ਸੀ ਅਤੇ ਉਦੋਂ ਮੈਨੂੰ ਵੀ ਚਾਅ ਹੁੰਦਾ ਸੀ ਉਵੇਂ ਦੀਆਂ ਚੀਜ਼ਾਂ ਦਾ, ਤਾਂ ਮੈਂ ਉਹ ਲਾਉਣੇ ਮੇਰੇ ਯਾਦ ਹੈ ਅਤੇ ਕੀਰਤਨ ਸੁਣਦਾ ਹੁੰਦਾ ਸੀ ਨਾ। ਸ਼ਬਦ ਮੇਰੇ ਮਨ 'ਚ ਇੱਕ ਬੜਾ ਰਹਿੰਦਾ ਹੁੰਦਾ ਸੀਗਾ ਨਾ ਵੀ,
ਕਬੀਰ ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ।
ਅਤੇ ਦੂਸਰਾ ਸ਼ਬਦ ਜਿਹੜਾ ਸੀਗਾ ਨਾ ਵੀ,
ਤੂੰ ਕਰਤਾ ਤੂੰ।
ਅਤੇ ਇਹ ਗੱਲਾਂ ਨਾ ਕਾਫੀ ਅਸੀਂ ਉਹਦੇ ਭਾਜੀ ਸੀਗੇ ਹਰਪ੍ਰੀਤ ਸਿੰਘ, ਉਹਨਾਂ ਨਾਲ ਮੈਂ ਗੱਲ ਕਰ ਰਿਹਾ ਸੀ ਜਦੋਂ ਆਸਟ੍ਰੇਲੀਆ ਗਿਆ ਸੀ, ਤਾਂ ਉੱਥੇ ਵੀ ਇਹ ਗੱਲ ਹੋ ਰਹੀ ਸੀ। ਅਤੇ ਮੇਰੇ ਗੱਲ ਇਹ ਦਿਮਾਗ 'ਚ ਆਈ ਵੀ ਇਹ ਮਸਲਾ ਆਪਣਾ ਬਹੁਤ ਵੱਡਾ, ਮੇਰਾ ਵੀ ਹੈ, ਮੈਂ ਵੀ ਤਾਂ ਆਪਾਂ ਸਾਰੇ ਇੱਕੋ ਜਿਹੇ ਹੀ ਆ ਨਾ, ਵੀ ਮੈਂ ਕੌਣ ਆ, ਆਪਾਂ ਇਹ ਚੀਜ਼ ਤੂੰ ਜਾਣਦਾ ਨਹੀਂ ਮੈਨੂੰ। ਗੱਲ ਸੁਣਾਉਣਾ ਤੁਹਾਨੂੰ ਇਹਦੇ ਤੇ ਇੱਕ ਪਹਿਲਾਂ, ਫਿਰ ਆਪਾਂ ਅੱਗੇ ਵੀਡੀਓ ਸ਼ੁਰੂ ਕਰਾਂਗੇ। ਅਸੀਂ 3B2 'ਚ ਰਹਿੰਦੇ ਸੀ ਮੋਹਾਲੀ, ਅਤੇ ਗੱਲ ਇਹ 2006 ਤਾਂ 3B2 'ਚ ਰਹਿੰਦੇ ਸੀ ਮੋਹਾਲੀ, ਜਾਂ ਨਵੰਬਰ ਦੀ ਹੋਣੀ ਜਾਂ ਅਕਤੂਬਰ ਦੀ, ਐਵੇਂ ਜਿਹੀ ਗੱਲ ਆ, ਠੰਡ ਘੱਟ ਸੀ। ਤਾਂ ਸਾਡੇ ਪਿੱਛੇ ਮੇਨ ਰੋਡ ਚੱਲਦੀ, ਅਤੇ ਨਾ ਪਿਛਲੀ ਰੋਡ 'ਤੇ ਬਹੁਤ ਜ਼ੋਰ ਦੀ ਖੜਾਕਾ ਹੋਇਆ ਵੀ ਗੱਡੀ ਵੱਜੀ ਧਾੜ। ਅਸੀਂ ਬਾਲਕੋਨੀ 'ਚ ਆਏ, ਮੈਂ ਸੀ, ਰਤੀਆ ਸੀ, ਤਰਨੀ ਸੀ, ਅਸੀਂ ਦੇਖਿਆ ਵੀ ਕੰਮ ਹੋ ਗਿਆ। ਤਾਂ ਉਹ ਕੀ ਸੀ, ਕੋਈ ਬੰਦੇ ਨੇ ਰਿਵਰਸ ਗੱਡੀ ਕੱਢੀ ਸੀ ਪਲਾਟ ਜੇ 'ਚੋਂ ਉੱਥੋਂ, ਤਾਂ ਉਹ ਸਟੀਮ ਸੀ, ਉਹਦੀ ਡਿੱਗੀ 'ਚ ਆਉਂਦੀ ਗੱਡੀ ਵੱਜੀ, ਉਹ ਆਪਟਰਾ ਸੀ, ਅਤੇ ਉਹ ਹੋ ਗਿਆ ਕੰਮ ਪੂਰਾ ਉੱਥੇ। ਅਤੇ ਜਦੋਂ ਉਹ ਕੰਮ ਹੋ ਗਿਆ ਭਾਈ, ਅਸੀਂ ਉੱਤੋਂ ਦੇਖ ਰਹੇ ਸੀ, ਤਾਂ ਥੱਲੇ ਉਹ ਜਿਹੜਾ ਬੰਦੇ ਨੇ ਗੱਡੀ ਰਿਵਰਸ ਕੱਢੀ ਸੀ, ਉਹ ਕਹਿੰਦਾ ਭਾਜੀ ਮੇਰੀ ਗਲਤੀ ਹੈ, ਮੇਰੇ ਤੋਂ ਗਲਤੀ ਹੋ ਗਈ, ਗਲਤੀ ਹੋ ਗਈ, ਆਪਾਂ ਬੈਕ ਲੈ ਦੇ ਕੇ ਕਰ ਲਓ। ਜਿਹੜਾ ਬਾਈ ਗੱਡੀ 'ਚ ਉਤਰਿਆ, ਉਹਨੇ 4-5 ਫੋਨ ਘੁਮਾਤੇ ਅਤੇ ਉਹ ਬੜਾ ਪਰੇਸ਼ਾਨ, ਉਹਦੀ ਗੱਡੀ ਨਵੀਂ ਸੀ, ਤੂੰ ਮੇਰਾ ਸਾਰਾ ਕੁਛ ਖਤਮ ਕਰਤਾ, ਤੂੰ ਆਹ ਉਹ, ਵੈਸੇ ਵੀ ਬਹੁਤ ਹੀ ਇਮੋਸ਼ਨਲੀ ਕੀਰਨੇ ਜਿਹਾ ਪਾਉਣ ਲੱਗ। ਚਲੋ ਇੰਨੇ ਉਹਦਾ ਦੋਸਤ ਆ ਗਿਆ, ਜਾਂ ਉਹਦਾ ਕੋਈ ਰਿਸ਼ਤੇਦਾਰ, ਜਾਂ ਉਹਦਾ ਘਰ ਦਾ ਕੋਈ ਆ ਗਿਆ। ਹੁਣ ਜਿਹੜਾ ਉਹਦਾ ਘਰ ਦਾ ਆਇਆ ਭਾਈ, ਉਹਨੇ ਕੀ ਕੀਤਾ, ਉਹਨੇ ਆਉਣ ਸਾਰ ਪਹਿਲਾਂ ਤਾਂ ਉਹ ਜਿਹਨੇ ਸਟੀਮ ਕੱਢੀ ਸੀ ਬਾਈ ਨੇ, ਉਹਨੂੰ 4-5 ਕੱਢੀਆਂ ਗਾਲਾਂ, ਧੱਫੇ ਧੱਫੇ ਮਾਰੇ, ਅਤੇ ਉਹਨੂੰ ਇਹੀ ਗੱਲ ਕਹਿੰਦਾ, ਤੂੰ ਜਾਣਦਾ ਮੈਂ ਕੌਣ ਆ? ਮੈਂ ਪਤਾ ਨਹੀਂ ਕਿਹੜੇ MLA ਦਾ, ਪਤਾ ਨਹੀਂ ਕਿਹਦਾ, ਪਤਾ ਨਹੀਂ ਕਿਹੜੇ ਅਫਸਰ ਦਾ ਜੀਜਾ। ਭਾਈ ਉਹਨੇ ਫੇਰ ਬੜੇ ਹਾੜੇ ਕੱਢੇ, ਪਰ ਉਹ ਹਾੜੇ ਕੱਢਦੇ ਕੱਢਦੇ ਉਹਨੇ ਨਾ ਫੋਨ ਲਾ ਤੇ, ਉਹ ਬੰਦਾ ਲੋਕਲ ਸੀ, ਇੱਕ ਦੋ ਬੰਦੇ ਆ ਗਏ ਉਹਦੇ ਨਾਲ। ਇਹ ਬਾਈ ਭਾਈ ਇਹ ਜ਼ਿਆਦਾ ਭਖਿਆ ਹੋਇਆ ਸੀ, ਕਹਿੰਦਾ ਜਿਹੜਾ ਕਹਿੰਦਾ ਤੂੰ ਮੈਂ ਜਾਣਦਾ ਮੈਂ ਕੌਣ ਆ, ਇਹਦੇ ਨਾਲ 4-5 ਬੰਦੇ ਹੋਰ ਆ ਗਏ। ਕਰਦੇ ਕਰਾਉਂਦੇ ਜਿਹੜੇ ਮੁੰਡੇ ਦੀ ਗਲਤੀ ਸੀ, ਜਿਹਨੇ ਗੱਡੀ ਕੱਢੀ ਸੀ ਅਤੇ ਜਿਹੜਾ ਮਾਫੀਆਂ ਮੰਗਦਾ ਸੀ, ਉਹਦੇ ਨਾਲ ਇੱਕ ਮੁੰਡਾ ਸਰਦਾਰ ਹੋਰ ਆਇਆ ਸੀ ਭਾਈ, ਉਹਨਾਂ ਨੂੰ ਇਹਨਾਂ ਨੇ ਕੁੱਟਿਆ ਬਾਕੀਆਂ ਨੇ ਰਲ ਕੇ, ਜਿਹੜਾ ਆਪਟਰ ਵਾਲੇ ਸਰਦਾਰ ਜੀ ਸੀਗੇ ਅਤੇ ਇਹਦੇ ਨਾਲ ਜਿਹੜਾ ਉਹ ਬਾਈ ਸੀ ਵੀ ਤੂੰ ਜਾਣਦਾ ਮੈਂ ਕੌਣ ਵਾਲਾ। ਜਦੋਂ ਕੁੱਟਿਆ, ਕੁੱਟਦੇ ਕੁੱਟਦੇ ਇਹਨਾਂ ਤੋਂ ਸਰਦਾਰ ਦੀ ਪੱਗ ਲਹਿ ਗਈ। ਉਹ ਸਰਦਾਰ ਨੇ ਫੋਨ ਲਾਇਆ, ਉਹ ਲੋਕਲ ਸੀਗੇ, ਉਹ ਘੱਟੋ ਘੱਟ 15-20 ਬੰਦੇ ਆ ਗਏ ਬਾਈ। ਉਹਨਾਂ ਨੇ ਕੁੱਟੇ, ਬਹੁਤ ਕੁੱਟੇ। ਕੁੱਟਦੇ ਕੁੱਟਦੇ ਇਹਨਾਂ ਦੇ ਧਿਆਨ 'ਚ ਆ ਗਿਆ ਵੀ ਜਿਹੜਾ ਆਪਟਰ ਵਾਲਾ ਸਰਦਾਰ ਜੀ ਸੀ ਉਹਦੀ ਦਾਰੂ ਪੀਤੀ।
ਹੁਣ ਪਹਿਲਾਂ ਇਹ ਕਹਿੰਦੇ ਸੀ ਲੈ ਦੇ ਕੇ ਕਰ ਲਓ, ਮੁੜ ਕੇ ਵੀ ਉਹ ਕਹਿੰਦੇ ਸੀ ਪੁਲਿਸ ਵਾਲੇ ਦੇ ਜਾਵਾਂਗੇ, ਆਫਟਰ ਵਾਲੇ ਸਰਦਾਰ ਜੀ, ਤੇ ਉਹ ਜਿਹੜਾ ਤੂੰ ਜਾਣਦਾ ਮੈਂ ਕੌਣ ਵਾਲਾ। ਬਾਅਦ ਚੋਂ ਫਿਰ ਇਹਨਾਂ ਨਾਲ ਤਾਂ ਉਹ ਕੁੱਟੇ, ਨਾਲ ਇਹਨਾਂ ਨੂੰ ਥਾਣੇ ਲੈ ਕੇ ਗਏ ਕਿਉਂਕਿ ਦਾਰੂ ਪੀਤੀ ਸੀ। ਇਹ ਗੱਲ ਮੈਂ ਤੁਹਾਨੂੰ ਕਿਉਂ ਸੁਣਾਈ ਹੈ? ਕਿਉਂਕਿ ਸਾਰੀ ਗੱਲ ਦੇ ਵਿੱਚ ਜੇ ਉਹ ਜਿਹੜਾ ਤੂੰ ਜਾਣਦਾ ਮੈਂ ਕੌਣ ਵਾਲਾ ਸੀ ਜਿਹੜਾ, ਜੇ ਉਹ ਨਾ ਆਉਂਦਾ, ਉਹ ਬਾਈ ਗਲਤੀ ਮੰਨ ਚੁੱਕਿਆ ਸੀ ਆਪਦੀ, ਤੇ ਕੋਈ ਕਲੇਸ਼ ਨਹੀਂ ਪੈਣਾ ਸੀ। ਤਾਂ ਜਿਹੜੀ ਇਹ ਈਗੋ ਆ ਨਾ, ਜਾਂ ਆਪਦੀ ਪਛਾਣ ਦੱਸਣ ਦਾ ਜਿਹੜਾ ਚਸਕਾ ਹੈ ਆਪਣੇ ਦੇ ਵਿੱਚ, ਵੀ ਮੈਂ ਫਲਾਨਾ, ਮੈਂ ਫਲਾਨੇ ਦਾ ਫਲਾਨਾ, ਮੈਂ ਆਹ, ਮੈਂ ਇਹ ਹਾਂ, ਮੈਂ ਉਹ ਹਾਂ, ਇਹ ਤਾਂ ਮਹਾਰਾਜ ਸਿਖਾਉਂਦੇ ਹੀ ਨਹੀਂ। ਇਹ ਤਾਂ ਆਪਾਂ ਜਮੀ ਉਲਟ ਹੋ ਜਾਂਦੇ ਨਾ ਜਦੋਂ ਆਪਾਂ ਆਪਦੀ ਪਛਾਣ ਤੇ ਆ ਜਾਂਦੇ ਹਾਂ। ਤਾਂ ਬਾਣੀ ਤਾਂ ਕਹਿੰਦੀ ਹੈ ਵੀ ਮੁਝ ਮੇ ਰਹਾ ਨਾ ਹੂੰ, ਮੇਰਾ ਸਭ ਖਤਮ। ਜਦੋਂ ਮੇਰਾ ਆਪਾ ਮਿਟ ਗਿਆ, ਹੁਣ ਜਿੱਧਰ ਵੀ ਦੇਖਦਾ ਬਸ ਤੂੰ ਹੀ ਦਿਖਦਾ ਮਹਾਰਾਜ। ਬਹੁਤ ਸਾਰੇ ਲੋਕ ਆਪਾਂ ਨੂੰ ਮਿਲਦੇ ਨੇ, ਮੈਨੂੰ ਵੀ ਮਿਲਦੇ ਨੇ, ਉਹਨਾਂ ਦਾ ਆਪਾਂ ਕਹਿੰਦੇ ਉਹਨਾਂ ਦਾ ਔਰਾ ਹੈ, ਇਹਨਾਂ ਕੋਲੇ ਬੈਠ ਕੇ ਬੜੀ ਸ਼ਾਂਤੀ ਆਉਂਦੀ ਹੈ। ਉਹ ਉਹੀ ਨੇ ਜਿਹੜੇ ਸਾਰਿਆਂ ਦੇ ਵਿੱਚ ਮਹਾਰਾਜ ਦਾ ਰੂਪ ਹੀ ਦੇਖਦੇ ਨੇ। ਆਪਾਂ ਕਦੇ ਕਦੇ ਦੇਖਦੇ ਹਾਂ, ਮੈਂ ਵੀ ਕਦੇ ਕਦੇ ਦੇਖਦਾ, ਪਰ ਸਾਰਾ ਟਾਈਮ ਉਹ ਸਟੇਟ ਮੇਰੀ ਵੀ ਨਹੀਂ ਬਣਦੀ, ਪਰ ਆਪਾਂ ਉਹਨਾਂ ਲੋਕਾਂ ਨੂੰ ਮਿਲਦੇ ਹਾਂ। ਈਗੋ ਜਿਹੜੀ ਆ ਨਾ, ਇਹਦੇ ਕਰਕੇ ਆਪਾਂ ਇੱਕ ਮੈਂਟਲੀ ਆਪਣੇ ਦਿਮਾਗ 'ਚ ਇੱਕ ID card ਬਣਾ ਕੇ ਘੁੰਮਦੇ ਰਹਿੰਦੇ ਹਾਂ। ਆਪਣਾ ਇੱਕ ID card ਆ, ਜਿਵੇਂ ਮੇਰਾ ਵੀ ਮੈਂ Achievehappily ਵਾਲਾ, ਮੈਂ ਫਾਰਮਾਸਿਸਟ ਹਾਂ, ਕੋਈ ਡਾਕਟਰ ਹੈ, ਕੋਈ ਇੰਜੀਨੀਅਰ ਹੈ, ਕੋਈ ਗਾਉਣ ਵਾਲਾ ਹੈ, ਕੋਈ ਕਿਵੇਂ ਆ, ਵੀ ਆਪਾਂ ਇੱਕ ID card ਲੈ ਕੇ ਰੱਖਦੇ ਹਾਂ। ਪਰ ਉਹ ਪਛਾਣ ਟੈਂਪਰੇਰੀ ਹੈ, ਉਹ ਅਸਲੀ ਪਛਾਣ ਨਹੀਂ ਹੈਗੀ। ਉਹ ਐਂ ਹੈ ਜਿਵੇਂ ਇੱਕ ਕੱਚਾ ਛੋਟਾ ਜਿਹਾ ਘੜਾ ਹੈ ਤੇ ਉਹਦੇ ਵਿੱਚ ਜਦੋਂ ਪਾਣੀ ਪੈ ਗਿਆ ਉਹਨੇ ਤਿੜਕਣਾ। ਪਰ ਆਪਣੀ ਅਸਲੀ ਪਛਾਣ ਕੀ ਹੈ? ਇੱਕ ਬਹੁਤ ਵੱਡਾ ਬੇਅੰਤ ਸਮੁੰਦਰ। ਉਹ ਕੀ ਹੈ? ਉਹ ਮਹਾਰਾਜ ਦੀ ਸਾਰੀ ਰਚਨਾ। ਜੇ ਆਪਾਂ ਉਹਦੇ ਬੱਚੇ ਬਣ ਕੇ ਆਪਦੀ ਡੈਫੀਨੇਸ਼ਨ ਦਿੰਦੇ ਹਾਂ, ਉਹ ਸਦੀਵੀ ਹੈ। ਜਦੋਂ ਆਪਾਂ ਆਪਦੀ ਦਿੰਦੇ ਹਾਂ, ਆਪਦੇ ID card ਬਣਾਉਂਦੇ ਹਾਂ, ਆਪਦੇ ਟੈਗ ਲਾਉਂਦੇ ਆਂਗੇ, ਹੈ ਨਾ, ਉੱਤੇ ਪ੍ਰਾਈਡ ਲੈਂਦੇ ਹਾਂ, ਨੇਮ ਪਲੇਟ ਦੇ ਉੱਤੇ ਠੋਕ ਕੇ ਵੱਡੀਆਂ ਵੱਡੀਆਂ ਚੀਜ਼ਾਂ ਲਿਖਦੇ ਹਾਂ, ਉੱਤੇ ਲਿਖਦੇ ਨੇ AP ਦਾਤਰੀ ਦਾਤਾਰ, ਥੱਲੇ ਲਿਖ ਦਿੰਦੇ ਹਾਂ 25 ਡਿਗਰੀਆਂ, ਮੈਂ ਫਲਾਨਾ, ਮੈਂ ਜੇ, ਮੈਂ ਉਹ। ਆਪਾਂ ਸਾਰੇ ਕਰਦੇ ਹਾਂ, ਇਹ 'ਚ ਕੁਛ ਉਹ ਨਹੀਂ ਹੈਗਾ। ਪਰ ਅੱਜ ਦੀ ਗੱਲ ਹੈ ਜਿਹੜੀ, ਇਹ ਗਲਤ ਸਹੀ ਦੀ ਨਹੀਂ ਹੈਗੀ, ਇਹ ਅਗਲੇ ਸਟੈਪ ਦੀ ਹੈ ਜਿੱਧਰ ਨੂੰ ਮੈਂ ਕੋਸ਼ਿਸ਼ ਕਰ ਰਿਹਾ ਜਾਣ ਦੀ, ਤੇ ਮੈਨੂੰ ਐ ਵੀ ਆਪਾਂ ਸਾਰੇ ਉੱਧਰ ਨੂੰ ਥੋੜ੍ਹਾ ਥੋੜ੍ਹਾ ਦੇਖਣ ਲੱਗੀਏ, ਹੈ ਨਾ। ਦਿੱਤਾ ਹੀ ਜਦੋਂ ਸਾਰਾ ਕੁਛ ਉਹਦਾ, ਫਿਰ ਹੈਗਾ ਵੀ ਉਹਦਾ ਹੀ ਆ। ਇੱਕ ਕੰਮ ਕਰੋ, ਇੱਥੇ ਪੇਪਰ 'ਤੇ ਲਿਖੋ, ਮੈਂ ਆਪਣੇ ਆਪ ਨੂੰ ਅੱਜ ਤੱਕ ਕੀ ਡਿਸਕ੍ਰਾਈਬ ਕਰਦਾ, ਮੈਂ ਆਪਣੇ ਆਪ ਨੂੰ, ਮੇਰਾ ਮੈਂਟਲ ID card ਕੀ ਹੈ, ਕਮੈਂਟਾਂ 'ਚ ਵੀ ਦੱਸਿਓ। ਤੇ ਗੋਇੰਗ ਫੋਰਵਰਡ ਮੈਨੂੰ ਚੇਂਜ ਕਰਕੇ ਆਪਦਾ ਮੈਂਟਲ ID card ਜਿਹੜਾ, ਜਿੱਥੇ ਮੈਨੂੰ ਆਪਦੀ ਕੁਆਲੀਫਿਕੇਸ਼ਨ ਲਿਖਣ ਦੀ ਲੋੜ ਨਹੀਂ, ਉੱਥੇ ਹੀ ਮੈਂ ਆਪਦੀ ਕੁਆਲੀਫਿਕੇਸ਼ਨ ਲਿਖਦਾ ਜਾਂ ਆਪਦੀ ਧੌਂਸ ਜਮਾਉਣਾ, ਉੱਥੇ ਅਸਲ 'ਚ ਮੈਂ ਆਪਦੀ ਇੰਟਰੋਡਕਸ਼ਨ ਕੀ ਦੇ ਸਕਦਾ। ਦਾਸ ਮੈਨੇਜਰ ਅਕਸਰ ਲਿਖਿਆ ਮਿਲ ਜਾਂਦਾ ਆਪਾਂ ਨੂੰ, ਆਪਾਂ ਵੀ ਤਾਂ ਮੈਨੇਜਰ ਬਣੇ ਫਿਰਦੇ ਹਾਂ ਨਾ। ਤਾਂ ਇਹਨੂੰ ਸਮਝਣਾ, ਇਹਨੂੰ ਦੇਖਣਾ ਹੈ, ਤਾਂ ਇਹਦੇ 'ਤੇ ਕੋਸ਼ਿਸ਼ ਕਰਨੀ ਹੈ ਵੀ ਇਹਨੂੰ ਮਾੜਾ ਜਿਹਾ ਆਪਾਂ ਆਪਦੇ ID card ਨੂੰ ਉਵੇਂ ਦਾ ਕਰੀਏ ਜਿਹੜਾ ਐਂ ਲੱਗੇ ਵੀ ਤੂੰ ਤੂੰ ਕਰਤਾ ਤੂੰ ਹੋਆ। ਉੱਥੇ ਜਾਣਾ ਆਪਾਂ ਇਹ ਗੱਲ ਦੇ ਨਾਲ। ਜੇ ਆਪਾਂ 5-5 ਮਿੰਟ ਵੀ ਦਿਨ 'ਚ ਐਵੇਂ ਦਾ ਫੀਲ ਕਰਨ ਲੱਗ ਜਾਈਏ ਨਾ, ਕਿਤੇ ਹੰਕਾਰੇ ਹੋਏ ਹਾਂ, ਕਿਤੇ ਲੜ ਰਹੇ ਹਾਂ, ਕਿਤੇ ਗੁੱਸੇ 'ਚ ਹਾਂ, ਕਿਤੇ ਕਿਸੇ ਨੂੰ, ਬੱਚਿਆਂ ਨੂੰ ਜਾਂ ਟੀਮ ਨੂੰ ਕੁਛ ਸੁਣਾ ਰਹੇ ਹਾਂ ਤੇ ਮੈਂ ਤਾਂ ਨਾ, ਉੱਥੇ ਜੇ ਆਪਾਂ ਐਟਲੀਸਟ ਉਦੋਂ ਸਮਝ ਲਈਏ ਵੀ ਮੇਰਾ ਕੁਛ ਨਹੀਂ ਹੈਗਾ, ਮੇਰਾ ਕੁਛ ਵੀ ਨਹੀਂ, ਹਮ ਨਹੀਂ ਚੰਗੇ ਬੁਰਾ ਨਹੀਂ ਕੋਈ, ਕਿਉਂਕਿ ਉਹ 'ਚ ਵੀ ਤਾਂ ਮਹਾਰਾਜ ਦਾ ਵਾਸਾ ਹੈ। ਫਿਰ ਉੱਥੇ ਆਪਾਂ ਨੂੰ ਸਹਿਜ ਆਉਣ ਲੱਗ ਜਾਊਗਾ ਚੀਜ਼ ਦੇ ਵਿੱਚ। ਕਬੀਰ ਜੀ ਇਹ ਨਹੀਂ ਕਹਿ ਰਹੇ ਵੀ ਆਪਾਂ ਆਪਦੀ ਆਇਡੈਂਟੀਟੀ ਨੂੰ ਖਤਮ ਕਰ ਦਈਏ, ਇਹ ਸਮਝਣਾ ਬਹੁਤ ਜ਼ਰੂਰੀ ਹੈ। ਕਬੀਰ ਜੀ ਇਹ ਕਹਿੰਦੇ ਨੇ ਵੀ ਮੇਰੀ ਆਇਡੈਂਟੀਟੀ ਤੇਰੇ ਵਿੱਚ ਅਭੇਦ ਹੋ ਜੇ, ਮੈਂ ਤੇਰੇ ਵਿੱਚੋਂ ਹੀ ਹਾਂ, ਤੇਰਾ ਪਸਾਰਾ ਸਭ ਵੱਡਾ, ਮੈਂ ਉਹਦੇ ਵਿੱਚ ਹੀ ਹਾਂ, ਮੇਰਾ ਪਸਾਰਾ ਜਿਹੜਾ ਮੈਂ ਉਹਨੂੰ ਸਿਰ 'ਤੇ ਚੱਕ ਕੇ ਨਾ ਫਿਰਾਂ। ਕਿਉਂਕਿ ਜਦੋਂ ਮੈਂ ਮੇਰਾ ਪਸਾਰਾ ਸਿਰ 'ਤੇ ਚੱਕਦਾ, ਉਦੋਂ ਮੇਰੇ 'ਚ ਆਕੜ ਆਉਂਦੀ ਆ, ਉਦੋਂ ਮੇਰੇ 'ਚ ਈਗੋ ਆਉਂਦੀ ਆ, ਉਦੋਂ ਇੱਕ ਉਹ ਆਰਗਿਊਮੈਂਟ ਜਿੱਥੇ ਮੈਂ ਇੱਕ ਜੱਫੀ ਪਾ ਕੇ ਜਾਂ ਕਹਿ ਕੇ ਯਾਰ ਛੱਡ ਤੇਰੇ ਨਾਲ ਪਿਆਰ ਆ ਕੋਈ ਗੱਲ ਨਹੀਂ, ਮੈਂ ਮੁਕਾ ਸਕਦਾ ਸੀ ਵੀ ਤੂੰ ਜਿੱਤਿਆ ਮੈਂ ਹਾਰਿਆ, ਉੱਥੇ ਮੈਂ ਕਿਸੇ ਦਾ ਦਿਲ ਦੁਖਾਇਆ, ਕਿਉਂਕਿ ਉਸ ਟਾਈਮ ਮੈਂ ਛੋਟੇ ਪਸਾਰੇ ਨੂੰ ਵੱਡਾ ਕਰਕੇ ਦੇਖ ਰਿਹਾ ਸੀ, ਉੱਥੇ ਆਪਾ ਵੱਡਾ ਹੋ ਰਿਹਾ ਸੀ, ਉੱਥੇ ਜੋ ਤੇਰੀ ਸਾਰੀ ਰਚਨਾ ਹੈ ਉਹ ਨਹੀਂ ਵੱਡੀ ਦਿਖ ਰਹੀ ਸੀ ਉਸ ਮੋਮੈਂਟ ਦੇ ਵਿੱਚ। ਉਦੋਂ ਮੈਂ ਉਹ ਸਾਰੀਆਂ ਚੀਜ਼ਾਂ ਵਿਸਾਰਤੀਆਂ ਸੀਗੀਆਂ ਦਿਮਾਗ 'ਚ। ਤਾਂ ਉਸ ਨਜ਼ਰੀਏ ਦੇ ਨਾਲ ਜਦੋਂ ਆਪਾਂ ਚੀਜ਼ ਨੂੰ ਦੇਖਾਂਗੇ ਤਾਂ ਆਪਣੇ ਆਪ ਚੀਜ਼ਾਂ ਜਿਹੜੀਆਂ ਨਾ ਉਹ ਬੈਟਰ ਹੋਣ ਲੱਗਣਗੀਆਂ। ਜਿਹੜੀ ਆਪਣੀ ਈਗੋ ਹੈ, ਜਿਹੜਾ ਆਪਣਾ ਆਪ ਹੈ, ਇਹ ਧੁੰਦ ਹੈ। ਇਹ ਧੁੰਦ ਕਰਕੇ ਨਾ ਆਪਾਂ ਨੂੰ ਗਾਹਾਂ ਦੂਰ ਤੱਕ ਦੀਂਹਦਾ ਨਹੀਂ ਜ਼ਿੰਦਗੀ 'ਚ। ਤੇ ਜਦੋਂ ਇਹ ਮਹਾਰਾਜ ਦੀ ਜਿਹੜੀ ਰੌਸ਼ਨੀ ਆ ਉਹ ਪੈਂਦੀ ਹੈ ਤੇ ਧੁੰਦ ਜਾਂਦੀ ਹੈ ਚੱਕੀ, ਫਿਰ ਆਪਣੇ ਸਾਰੇ ਦਵਾਰ ਖੁੱਲ੍ਹਦੇ ਨੇ, ਫਿਰ ਆਪਾਂ ਨੂੰ ਗਾਹਾਂ ਤੱਕ ਦਿਖਦਾ। ਤਾਂ ਉਹਦੇ ਲਈ ਅਰਦਾਸ ਆਪਾਂ ਰੋਜ਼ ਕਰਨੀ ਹੈ, ਮਹਾਰਾਜ ਇਹ ਧੁੰਦ ਚੱਕ ਦੇ ਸਾਡੀ ਪੱਕੇ ਤੌਰ 'ਤੇ ਧੁੰਦ ਚੱਕ ਦੇ, ਸਾਡੇ ਜ਼ਿੰਦਗੀ ਦੇ ਵਿੱਚ ਧੁੰਦ ਪਵੇ ਨਾ, ਤਾਂ ਕਿ ਅਸੀਂ ਸਾਰਿਆਂ ਨੂੰ ਐਂ ਦੇਖੀਏ ਵੀ ਇਹ ਸਭ ਤੇਰੀ ਰਚਨਾ ਮਹਾਰਾਜ, ਤੇ ਮੈਂ ਵੀ ਉਹਦਾ ਪਾਰਟ ਹੀ ਹਾਂ। ਮੈਂ ਕੋਈ, ਆਪਾਂ ਕਹਿੰਦੇ ਤੂੰ ਅਸਮਾਨੋਂ ਉਤਰਿਆ, ਵੀ ਮੈਂ ਅਸਮਾਨੋਂ ਨਹੀਂ ਉਤਰਿਆ। ਤਾਂ ਉਹਦੇ ਨਾਲ ਤੁਸੀਂ ਦੇਖਿਓ ਜਦੋਂ ਇਹ ਸਵਾਲ ਆ ਜਦ ਆਪ ਨੂੰ ਕਰਨਾ ਵੀ ਮੈਂ ਕੌਣ ਆ। ਅਗਲਾ ਤੁਹਾਨੂੰ ਸਵਾਲ ਆ ਜਿਹੜਾ ਜਿਹਦਾ ਤੁਸੀਂ ਕਮੈਂਟਾਂ 'ਚ ਜਵਾਬ ਦੇ ਸਕਦੇ ਹੋ। ਲਾਸਟ ਟਾਈਮ ਕਦੋਂ ਸੀ ਜਦੋਂ ਬਹੁਤ ਅੰਦਰੋਂ ਅਰਜ਼ ਆ ਰਹੀ ਸੀ ਵੀ ਮੈਂ ਦੱਸਦਾ, ਮੈਨੂੰ ਪਤਾ ਹੈ ਸਹੀ, ਮੈਂ ਦੱਸੂਗਾ, ਹੈ ਨਾ। ਉਹ ਈਗੋ ਵੀ ਬਸ ਮੈਂ ਆਪਦੇ ਆਪ ਨੂੰ ਸਹੀ ਪ੍ਰੂਵ ਕਰਨਾ, ਚਾਹੇ ਹੁਣ ਸਾਰੇ ਔਖੇ ਹੋ ਜਾਣ, ਚਾਹੇ ਸਾਰੇ ਰੁੱਸ ਜਾਣ, ਚਾਹੇ ਜੋ ਮਰਜ਼ੀ ਹੋ ਜਾਏ। ਤੁਹਾਡੇ ਇੱਕ ਅੱਧਾ ਰਿਸ਼ਤੇਦਾਰ ਪੱਕਾ ਹੋਣਾ ਹੈ ਜਾਂ ਜਿਹੜਾ ਬਾਰ-ਬਾਰ ਇਹ ਕਰਦਾ। ਜੇ ਨਹੀਂ ਤੁਹਾਨੂੰ ਲੱਗਦਾ ਕੋਈ ਹੈਗਾ, ਸ਼ਾਇਦ ਤੁਸੀਂ ਆਪ ਹੀ ਹੋਵੋ, ਹੈ ਨਾ। ਆਪਾਂ ਸਾਰੇ ਕਿਸੇ ਸਿਚੁਏਸ਼ਨ 'ਚ ਕਰਦੇ ਹਾਂ, ਆਪਾਂ ਕਈ ਬਹੁਤ ਜ਼ਿਆਦਾ ਕਰਦੇ ਨੇ। ਉਹ ਜਿਹੜੀ ਸੀਕ ਆਫ ਸਿਗਨੀਫੀਕੈਂਸ ਆ, ਜਿਹੜੀ ਸੀਕ ਆਫ ਇੰਪੋਰਟੈਂਸ ਆ, ਜਿਹੜੀ ਉਹ ਇੱਛਾ ਅੰਦਰੋਂ ਵੀ ਮੇਰੀ ਅਹਿਮੀਅਤ ਹੋਵੇ, ਜਦੋਂ ਆਪਾਂ ਉਹ ਘਟਾਉਣ ਲੱਗ ਗਏ, ਸਮਝਣ ਲੱਗ ਗਏ ਵੀ ਮੇਰੀ ਕਾਹਦੀ ਅਹਿਮੀਅਤ ਯਾਰ, ਮੈਂ ਕੀ ਹਾਂ, ਅਹਿਮੀਅਤ ਤਾਂ ਉਹਦੀ ਹੈ, ਸਾਡੀ ਕੋਈ ਨਹੀਂ। ਫਿਰ ਸਭ ਕੁਛ ਹੀ ਵਧੀਆ ਲੱਗਦਾ। ਜਦੋਂ ਮੈਂ ਗਾਇਬ ਹੋ ਗਈ ਨਾ, ਜਦੋਂ ਮੈਂ, ਤਾਂ ਉਹ ਜਿਹੜਾ ਹਨੇਰਾ ਧੁੰਦ ਹੈ, ਬੱਦਲ ਨੇ, ਉਹ ਖਤਮ ਹੋ ਜਾਣੇ ਨੇ। ਫਿਰ ਉਹ ਇੱਕ ਮੋਮੈਂਟ ਹੈ, ਚਾਹੇ ਅੱਧਾ ਸਕਿੰਟ ਹੈ, ਚਾਹੇ ਇੱਕ ਮਿੰਟ ਹੈ, ਚਾਹੇ ਪੂਰਾ ਟਾਈਮ ਹੈ, ਉਦੋਂ ਫਿਰ ਮਹਾਰਾਜ ਦਾ ਨੂਰ ਹੈ ਜਿਹੜਾ ਨਾ ਹਰੇਕ 'ਚ ਉਹੀ ਦਿੰਦਾ। ਫਿਰ ਪਿਆਰ ਵੀ ਅਨਕੰਡੀਸ਼ਨਲ ਹੁੰਦਾ, ਤੇ ਉਦੋਂ ਫਿਰ ਨਜ਼ਾਰਾ ਆਉਂਦਾ। ਤਾਂ ਉਹ ਚੀਜ਼ ਜ਼ਰੂਰ ਤੋਂ ਜ਼ਰੂਰ ਹੈ ਜਿਹੜੀ ਆਪਾਂ ਕਦੇ ਕਦੇ ਨੂੰ ਮਹਿਸੂਸ ਕਰਨ ਲੱਗੀ ਹੈ। ਅੱਜ ਦਾ ਟੌਪਿਕ ਹੈ ਜਿਹੜਾ ਇਹ ਮੈਂ ਜੋ ਜਿੱਥੇ ਜੇ ਫਿਰਦਾ ਆਪਦੀ ਜਰਨੀ 'ਚ, ਮੈਂ ਉੱਥੋਂ ਜੇ ਲੈ ਕੇ ਆਇਆ, ਤਾਂ ਸ਼ਾਇਦ ਇਹ ਹਰੇਕ ਬੰਦੇ ਦੇ ਉਹਦਾ ਨਾ ਹੋਵੇ, ਪਰ ਜਿਨ੍ਹਾਂ ਨੂੰ ਇਹ ਵਧੀਆ ਲੱਗਾ ਦੱਸਿਓ, ਤਾਂ ਮੈਂ ਹੋਰ ਇਹੋ ਜਿਹੀ ਗੱਲ ਵੀ ਫਿਰ ਲੈ ਕੇ ਆਉਂਗਾ, ਹੈ ਨਾ। ਇਹਦਾ ਇੱਕ ਹੱਲ ਬਹੁਤ ਵਧੀਆ, ਜਦੋਂ ਆਪਾਂ ਕਹਿੰਦੇ ਹਾਂ ਸੁਰਤ ਲੱਗਦੀ ਆ, ਉਹ ਤਾਂ ਬੜਾ ਸਵਾਦ ਆਉਂਦਾ। ਹੁਣ ਸੁਰਤ ਕਈ ਵਾਰੀ ਕੀਰਤਨ ਦਰਬਾਰ 'ਚ ਬੈਠਿਆਂ ਦੀ ਲੱਗਦੀ ਹੈ, ਕਿਤੇ ਸੇਵਾ ਕਰਦਿਆਂ ਦੀ ਲੱਗਦੀ ਹੈ, ਕਿਸੇ ਦੀ ਕੁਦਰਤ 'ਚ ਨੇਚਰ 'ਚ ਜਾ ਕੇ ਲੱਗਦੀ ਹੈ, ਕਿਸੇ ਦੀ ਬਾਣੀ ਪੜ੍ਹਦੇ ਲੱਗਦੀ ਹੈ, ਹੈ ਨਾ। ਪਰ ਜਦੋਂ ਸੁਰਤ ਲੱਗੀ ਹੁੰਦੀ ਹੈ, ਤੁਸੀਂ ਉਦੋਂ ਦੇਖੋ ਵੀ ਉਦੋਂ ਇਹ ਮਹਿਸੂਸ ਹੁੰਦਾ ਵੀ ਸਭ ਕੁਛ ਮਹਾਰਾਜ ਠੀਕ ਹੈ, ਬਸ ਜੋ ਵੀ ਹੈ ਸਭ ਸਹੀ ਹੈ। ਤਾਂ ਜਦੋਂ ਉਸ ਫੀਲਿੰਗ ਦੇ ਵਿੱਚ ਆਪਾਂ ਆਉਂਦੇ ਆਂਗੇ, ਹੈ ਨਾ, ਉਹ ਫੀਲਿੰਗ ਹੈ ਜਿਹੜੀ, ਉੱਥੇ ਕੋਈ ਫਿਰ ਦਵੇਸ਼ ਨਹੀਂ ਹੁੰਦਾ, ਉੱਥੇ ਫਿਰ ਕਿਸੇ ਨਾਲ ਵੈਰ ਨਹੀਂ ਹੁੰਦਾ, ਉੱਥੇ ਉਹ ਚਾਹਨਾ ਨਹੀਂ ਹੁੰਦੀ ਵੀ ਮੈਂ ਆਪਣੇ ਆਪ ਨੂੰ ਸਹੀ ਪ੍ਰੂਵ ਕਰਾਂ ਜਾਂ ਮੈਨੂੰ ਲੋਕ ਜਾਣਨ ਜਾਂ ਮੇਰਾ ਨਾਂ ਲੋਕਾਂ ਨੂੰ ਪਤਾ ਲੱਗੇ ਜਾਂ ਵੀ ਤੈਨੂੰ ਪਤਾ ਮੈਂ ਕੌਣ ਆ, ਉਹ ਸਟੋਰੀ ਹੈ ਜਿਹੜੀ, ਹੈ ਨਾ। ਬਸ ਉਹਦਾ ਮਤਲਬ ਇਹ ਹੁੰਦਾ ਵੀ ਉਦੋਂ ਆਪਾਂ ਹਾਜ਼ਰ ਹੁੰਦੇ ਹਾਂ, ਇਨ that moment ਆਪਾਂ ਹਾਜ਼ਰ ਹੁੰਦੇ ਹਾਂ, ਜੋ ਹੋ ਰਿਹਾ ਉਹਨੂੰ ਜਿਉਂਦੀ ਤਿਉਂ ਦੇਖ ਰਹੇ ਹਾਂ, ਉਹਨੂੰ ਜਿਉਂਦੀ ਤਿਉਂ ਮਹਿਸੂਸ ਕਰ ਰਹੇ ਹਾਂ, ਉਸ ਤੋਂ ਜ਼ਿਆਦਾ ਨਹੀਂ। ਹੁਣ ਦੀ ਐਗਜ਼ਾਮਪਲ ਮੈਂ ਇਹ ਦੇ ਸਕਦਾ ਵੀ ਜੇ ਮੈਂ ਹੁਣ ਇੱਥੇ ਬੈਠਾ, ਜੇ ਮੈਂ ਸਿਰਫ ਆਹ ਕੱਪ ਨੂੰ ਦੇਖ ਰਿਹਾ, ਹੈ ਨਾ, ਅਤੇ ਮੈਂ ਕੱਪ ਦੀਆਂ ਜਿਹੜੇ ਆ ਵਾਢੇ ਨੇ ਇਹਨਾਂ ਨੂੰ ਮਹਿਸੂਸ ਕਰ ਰਿਹਾ, ਮੈਂ ਪੈਨ ਦੀ ਸ਼ੇਪ ਜਾਂ ਬਣਤਰ ਨੂੰ ਦੇਖ ਰਿਹਾ, ਉਹ ਤਾਂ ਹੈਗਾ ਇਨ ਦਾ ਮੋਮੈਂਟ। ਪਰ ਜਿਹਦੀ ਜਗ੍ਹਾ ਦੇਖ ਰਿਹਾ ਵੀ ਮੇਰੇ ਕੋਲੇ ਐਪਲ ਦਾ ਆਈਪੈਡ ਵੀ ਹੈ, ਮੇਰੇ ਕੋਲੇ ਆ ਪੈਨਸਲ ਵੀ ਹੈ, ਮੇਰੇ ਕੋਲੇ ਆ ਕੈਮਰੇ ਵੀ ਨੇ, ਮੇਰੇ ਕੋਲੇ ਆ ਵਧੀਆ ਕੱਪ ਵੀ ਹੈ, ਮੈਂ ਫਲਾਨੀ ਚਾਹ ਪੀ ਰਿਹਾ, ਮੈਂ ਜੇ ਆ, ਮੈਂ ਵੋ ਆ, ਉੱਥੇ ਕੀ ਹੋ ਗਿਆ? ਉੱਥੇ ਮੈਂ ਆਪਣੇ ID card ਲਾਉਣ ਲੱਗ ਗਿਆ। ਐਂ ਆਪਾਂ ਲੋਕਾਂ ਨਾਲ ਕਰਦੇ ਹਾਂ, ਜਦੋਂ ਲੋਕਾਂ ਨੂੰ ਮਿਲਦੇ ਵੀ ਮੇਰਾ ਐਂ, ਮੇਰਾ ਐਂ, ਮੇਰਾ ਐਂ, ਮੇਰਾ ਐਂ, ਜਦੋਂ ਪੋਚ ਨਿਕਲ ਕੇ ਸਮਝਦੇ ਵੀ ਸਭ ਆਪਣਾ ਹੀ ਹੈ ਯਾਰ, ਸਭ ਉਹਦੇ ਭਾਣੇ 'ਚ ਹੈ, ਉਹਦਾ ਹੀ ਹੈ, ਆਪਾਂ ਉਹਦੇ ਹੀ ਹਾਂ, ਫਿਰ ਸਭ ਵਿੱਚ ਆ, ਫਿਰ ਮੌਜਾਂ ਨੇ। ਅਗਲਾ ਸਟੈਪ ਜਿਹੜਾ ਮੈਂ ਤੁਹਾਨੂੰ ਦੇਣਾ, ਇਹਦੇ ਬਾਰੇ ਤੁਸੀਂ ਡਾਇਰੀ 'ਚ ਲਿਖਣਾ ਜਾਂ ਕਮੈਂਟ ਕਰਨਾ, ਉਹ ਇਹ ਹੈ ਜਰਨਲਿੰਗ ਦੇ ਲਈ ਵੀ ਕਦੇ ਇਹੋ ਜਿਹਾ ਸਮਾਂ ਸੀ ਜਦੋਂ ਮੈਂ ਆਪਦੇ ਆਪ ਨੂੰ ਭੁੱਲ ਗਿਆ ਸੀ, ਜਦੋਂ ਮੈਨੂੰ ਇਹ ਮਹਿਸੂਸ ਹੋ ਰਿਹਾ ਸੀ ਵੀ ਮੈਂ ਨਹੀਂ ਕੁਛ, ਮੈਂ ਕਿਸੇ ਵੱਡੀ, ਬਹੁਤ ਵੱਡੀ ਰਚਨਾ ਦਾ ਇੱਕ ਪਾਰਟ ਹਾਂ, ਮੈਂ ਉਹਦੇ ਵਿੱਚ ਹਾਂ, ਮੈਨੂੰ ਮਹਿਸੂਸ ਹੋ ਰਿਹਾ ਵੀ ਇਹ ਸਭ ਕੁਛ ਨਾ ਜਿਹੜਾ ਇਹ ਮਹਾਰਾਜ ਦੀ ਬਹੁਤ ਵੱਡੀ ਰਚਨਾ ਅਤੇ ਮੈਂ ਇਹਦਾ ਇੱਕ ਪਾਰਟ ਹਾਂ, ਮੈਂ ਉਹਦੇ ਵਿੱਚ ਹਾਂ, ਮੈਂ ਉਹ ਤੋਂ ਬਾਹਰ ਨਹੀਂ। ਤਾਂ ਉਹ ਕਿੱਡੀ ਵੱਡੀ ਸਿਕਿਉਰਿਟੀ ਹੈ, ਕਿੱਡੀ ਵੱਡੀ ਸੈਂਸ ਆਫ ਸੇਫਟੀ, ਸਟੇਬਿਲਿਟੀ ਉਹ ਹੈ। ਆਪਾਂ ਕਹਿੰਦੇ ਮਹਾਰਾਜ ਆਪ ਹੀ ਕਰੂ, ਉਹ ਉੱਥੋਂ ਆਉਂਦਾ। ਜਿਹਨੇ ਚੁੰਝ ਲਾਈ ਹੈ ਪੁੱਤ ਚੋਗਾ ਵੀ ਦਊ, ਉਹ ਉੱਥੋਂ ਆਉਂਦਾ। ਜੇ ਆਪਾਂ ਲੱਗੋ ਵੀ ਚੁੰਝ ਵੀ ਮੇਰੀ ਹੈ ਚੋਗਾ ਵੀ ਮੇਰਾ, ਫਿਰ ਕਿੱਥੋਂ ਗੱਲ ਬਣਨੀ ਹੈ ਨਾ, ਫਿਰ ਦਿੱਕਤ ਆਉਣੀ ਆ। ਹੁਣ ਨਾ ਆਪਾਂ ਵੀਡੀਓ ਖਤਮ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਕਹਿਣਾ ਵੀ ਆਹ ਪੂਰਾ ਹਫ਼ਤਾ ਨਾ ਇੱਕ ਕੰਮ ਕਰਿਓ, ਆਪਦੀ ਈਗੋ ਜਿੱਥੇ ਜਿੱਥੇ ਆਉਂਦੀ ਉਹਨੂੰ ਅਬਜ਼ਰਵ ਕਰਨਾ ਸ਼ੁਰੂ ਕਰੋ, ਉਹਦੇ ਨੋਟਸ ਬਣਾਓ, ਉਹਦੇ ਬਾਰੇ ਲਿਖੋ। ਜਦੋਂ ਤੁਹਾਡੇ ਨਾਲ ਕੋਈ ਡਿਸਐਗਰੀ ਕਰਦਾ ਆਉਣ ਵਾਲੇ ਹਫ਼ਤੇ ਦੇ ਵਿੱਚ, ਕਿਤੇ ਵੀ ਤੁਹਾਡੇ ਨਾਲ ਕੋਈ ਡਿਸਐਗਰੀ ਕਰਦਾ, ਤੁਸੀਂ ਉਹਦੇ ਨਾਲ ਗੱਲਬਾਤ ਕਿਵੇਂ ਕਰ ਰਹੇ ਹੋ? ਉਸ ਤੋਂ ਬਾਅਦ ਤੁਹਾਡਾ ਗੱਲ ਕਰਨ ਦਾ ਤਰੀਕਾ ਜਿਹੜਾ ਉਹਦੇ ਵਿੱਚ ਹਉਮੈ ਹੈ, ਉਹਦੇ ਵਿੱਚ ਮੈਂ ਹੈ, ਉਹਦੇ ਵਿੱਚ ਆਪਣੇ ਆਪ ਨੂੰ ਸਹੀ ਪ੍ਰੂਵ ਕਰਨ ਦੀ ਚਾਹਨਾ ਹੈ, ਜਾਂ ਉਹਦੇ ਵਿੱਚ ਉਹਨੂੰ ਸਮਝਣ ਦੀ ਚਾਹਨਾ ਹੈ, ਉਹਨੂੰ ਸੁਣਨ ਦੀ ਇੱਛਾ ਹੈ, ਉਹਦੀ ਹੈਲਪ ਕਰਨ ਦੀ ਇੱਛਾ ਹੈ ਅਤੇ ਉਹਦੇ ਨਜ਼ਰੀਏ ਨੂੰ ਦੇਖਣ ਦੀ ਇੱਛਾ ਹੈ। ਅਤੇ ਉਹਦੇ ਨਾਲ ਇਹ ਸਮਝਣਾ ਵੀ ਕਿਤੇ ਇਹ ਡਰ ਹੈ ਵੀ ਮੈਂ ਹਾਰ ਜੂੰਗਾ ਜੇ ਮੈਂ ਡਿਬੇਟ ਹਾਰ ਗਿਆ, ਜਾਂ ਮੈਂ ਆਹ ਗੱਲ ਮੇਰੀ ਕਹੀ ਉਹਨੇ ਸੁਣੀ ਨਹੀਂ ਤਾਂ ਮੈਂ ਹਾਰ ਜੂ, ਮੈਂ ਹਾਰ ਜੂ। ਜਾਂ ਇਹਦੀ ਜਗ੍ਹਾ ਇਹ ਹੈ ਵੀ ਹਾਰ ਜਿੱਤ ਕਿਹੜਾ ਮੇਰੀ ਹੈ, ਜਦੋਂ ਸਾਰਾ ਕੁਝ ਹੀ ਉਹਦਾ ਹੈ। ਤੂੰ ਤੂੰ ਕਰਤਾ ਤੂੰ ਹੁਆ, ਮੁਝ ਮੇ ਰਹਾ ਨਾ ਹੋ। ਜਾਂ ਮੈਂ ਉਵੇਂ ਮਹਿਸੂਸ ਕਰ ਰਿਹਾ, ਕਿੰਨੀ ਵਾਰੀ ਮੈਂ ਇਵੇਂ ਮਹਿਸੂਸ ਕਰਦਾ ਪੂਰੇ ਵੀਕ 'ਚ, ਤੇ ਕਿੰਨੀ ਵਾਰੀ ਮੈਂ ਇਹ ਪੰਧ 'ਤੇ ਚੱਲ ਨਹੀਂ ਸਕਦਾ। ਤੇ ਉਦੋਂ ਬਾਅਦ ਮੈਂ ਕੀ ਪਲਾਨ ਬਣਾਉਣਾ ਆਪਦਾ ਤਾਂ ਕਿ ਮੈਂ ਇਹਨੂੰ ਬੈਟਰ ਕਰ ਸਕਾਂ, ਤਾਂ ਕਿ ਮੈਂ ਹੋਰ ਜ਼ਿਆਦਾ ਬੈਟਰ ਆਪਣੇ ਆਪ ਨੂੰ ਕਰ ਸਕਾਂ, ਮੈਂ ਹੋਰ ਜ਼ਿਆਦਾ ਮਹਿਸੂਸ ਕਰ ਸਕਾਂ ਵੀ ਮੈਂ ਇੱਕ ਬਹੁਤ ਵੱਡੀ ਰਚਨਾ ਦਾ ਪਾਰਟ ਹਾਂ, ਮੈਂ ਕੋਈ ਇਕੱਲਾ ਅਸਮਾਨੋਂ ਨਹੀਂ ਉਤਰਿਆ। ਅਖੀਰ ਦੇ ਵਿੱਚ ਇਹ ਕਹੂੰਗਾ ਵੀ ਕਬੀਰ ਜੀ ਇਹ ਨਹੀਂ ਕਹਿ ਰਹੇ ਵੀ ਤੁਸੀਂ ਆਪਣੇ ਆਪ ਨੂੰ ਪਾਸੇ ਰੱਖ ਦਿਓ, ਜ਼ਿੰਦਗੀ ਨੂੰ ਡਿਨਾਈ ਨਹੀਂ ਕਰ ਰਹੇ ਹੋ। ਉਹ ਕਹਿੰਦੇ ਨੇ ਪਰ ਜਿਹੜੀਆਂ ਤੁਸੀਂ ਆਪਣੇ ਆਲੇ ਦੁਆਲੇ ਲੀਕਾਂ ਵਾਹਤੀਆਂ ਨੇ, ਆਪਣੇ ਆਲੇ ਦੁਆਲੇ ਨਕਸ਼ੇ ਮਾਰਤੇ, ਆਪਣੇ ਆਲੇ ਦੁਆਲੇ ਇੱਕ ਦਾਇਰੇ ਛਾਪਤੇ, ਆਪਣੇ ਆਲੇ ਦੁਆਲੇ ਇੱਕ ਬਾਊਂਡਰੀਜ਼ ਲਾਤੀਆਂ ਵੀ ਮੈਂ ਫਲਾਨਾ, ਮੈਂ ਫਲਾਨਾ, ਮੈਂ ਫਲਾਨਾ, ਇਹ ਸਭ ਖਤਮ ਕਰੋ ਤਾਂ ਜਿਹੜੀ ਉਹ ਵੱਡੀ ਰਚਨਾ ਜਿਹੜੀ ਹੈਗੀ ਆ, ਜਿਹਦਾ ਤੁਸੀਂ ਪਾਰਟ ਹੋ, ਤੁਸੀਂ ਉਹਦੇ ਨਾਲ ਇੱਕ ਮਿੱਕ ਹੋ ਸਕੋ, ਕਿਉਂਕਿ ਤੁਸੀਂ ਇੱਕ ਸ੍ਰਿਸ਼ਟੀ ਦਾ ਹਿੱਸਾ ਹੋ, ਮੈਂ ਵੀ ਇੱਕ ਸ੍ਰਿਸ਼ਟੀ ਦਾ ਹਿੱਸਾ। ਆਪਾਂ ਸਾਰੇ ਉਹਨੂੰ ਮਹਿਸੂਸ ਕਰ ਸਕੀਏ। ਆ ਬੰਧਨ, ਆ ਚੇਨਾਂ, ਆ ਡੈਫੀਨੇਸ਼ਨਸ, ਆ ਮੈਂਟਲ ID cards, ਇਹਨਾਂ ਨੂੰ ਛੱਡ ਕੇ ਇੱਕ ਸਿੱਧੀ ਸੌਖੀ ਗੁਰਮਤਿ ਦੇ ਆਸ਼ੇ ਦੀ ਜ਼ਿੰਦਗੀ ਹੈ ਜਿਹੜੀ, ਉਹਨੂੰ ਜਿਈਏ ਤੇ ਬਹੁਤ ਸਵਾਦ ਆਉਣਾ। ਠੀਕ ਹੈ ਜੀ, ਅੱਜ ਇੰਨੀ ਗੱਲ ਕਰਾਂਗੇ ਤੇ ਮੈਂ ਤੁਹਾਨੂੰ ਹੋਰ ਵੀਡੀਓ 'ਚ ਮਿਲੂੰਗਾ। ਫਤਿਹ ਬੁਲਾਉਂਦੇ ਅੱਜ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।